ਉਧਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਅਤੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਮਨੋਰਥ ਦੇ ਨਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਹੇਠ ਜ਼ਿਲ੍ਹੇ ਭਰ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਪਿੰਡ ਤਰਖਾਣ ਮਾਜਰਾ ਅਤੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਸੰਤ ਨਗਰ ਵਿਖੇ ਪੈਂਦੀ ਢਾਹਾ ਬਸਤੀ ਵਿਖੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੇ ਘਰਾਂ ਦੀ ਤਲਾਸ਼ੀ ਲਈ ਹੈ। ਇਸ ਮੌਕੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਤਹਿਤ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਹੁਣ ਤੱਕ ਆਪਰੇਸ਼ਨ ਦੇ ਤਹਿਤ 9 ਮਾਮਲੇ ਦਰਜ ਕਰਕੇ 10 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜੰਗ ਦੇ ਖਿਲਾਫ ਇੱਕ ਜੰਗੀ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਇਸ ਵਕਤ ਅਸੀਂ ਸ਼ਹਿਰ ਦੇ, ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਦੇ ਵਿੱਚ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਨੇ। ਤੇ ਦੋ ਵੱਡੇ ਆਪਾਂ ਇੱਕ ਤਰਖਨ ਮਾਜਰਾ ਤੇ ਆਪਣਾ ਜਿਹੜੀ ਟੇਹਾ ਬਸਤੀ ਹੈ, ਇੱਥੇ ਦੋ ਵੱਡੇ ਲੈਵਲ ਤੇ ਆਪਾਂ ਕਰ ਰਹੇ ਹਾਂ ਤੇ ਹੋਰ ਵੀ ਸ਼ਹਿਰਾਂ ਦੇ ਵੱਖ-ਵੱਖ ਹਿੱਸੇ ਚੱਲ ਰਹੇ ਨੇ ਸਾਡੇ ਆਪਰੇਸ਼ਨ। ਤੇ ਲੋਕਾਂ ਨਾਲ ਵੀ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਹੈ ਇਸ ਨੂੰ ਲੈ ਕੇ। ਤੇ ਇੱਕ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਸੀ ਉੱਥੇ, ਉਹਨਾਂ ਨੇ ਵੀ ਕਿਹਾ ਜੀ ਆਪਣੇ ਪਿੰਡ ਦੇ ਵਿੱਚ ਉਹ ਮਤਾ ਵੀ ਪਾਸ ਕਰਨਗੇ ਇਸ ਸੰਬੰਧੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਕਿ ਵਿਅਕਤੀ ਨਸ਼ਾ ਵੇਚਦਾ ਜਾਂ ਪੀਂਦਾ ਪਾਇਆ ਜਾਂਦਾ, ਉਹਦੇ ਪਰਿਵਾਰ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਆ ਬਿਲਕੁਲ ਵੀ ਸਰਪੰਚ ਪੰਚਾਇਤ ਵੱਲੋਂ ਕੋਈ ਸਹੂਲੀਅਤ ਜਾਂ ਕੋਈ ਸਪੋਰਟ ਨਹੀਂ ਮਿਲੂਗਾ। ਤੇ ਕੱਲ੍ਹ ਇਹ ਵੀ ਇੱਕ ਡਿਸਾਈਡ ਹੋਇਆ ਹੈ ਕਿ ਜੋ ਵੀ ਆਪਣਾ ਪਰਿਵਾਰ ਨਸ਼ੇ ਦੇ ਵਿੱਚ ਰੁਲਦਾ ਪਾਇਆ ਜਾਂਦਾ ਹੈ ਜਾਂ ਨਸ਼ਾ ਵੇਚਦਾ ਪਾਇਆ ਜਾਂਦਾ ਹੈ, ਉਸ ਦੇ ਪਰਿਵਾਰ ਨੂੰ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੀ ਸਬਸਿਡੀ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਸਹੂਲੀਅਤ ਹੈ ਉਹ ਨਹੀਂ ਜਿਹੜੀ ਹੈਗੀ ਆ ਦਿੱਤੀ ਜਾਏਗੀ। ਹੁਣ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ, ਹੁਣ ਤੱਕ ਅਸੀਂ 9 ਪਰਚੇ ਜਿਹੜੇ ਹੈਗੇ ਆ ਉਹ ਦੇ ਰਹੇ ਨੇ ਤੇ ਟੋਟਲ 10 ਬੰਦੇ ਜਿਹੜੇ ਹੈਗੇ ਆ ਰਾਉਂਡ ਅਪ ਹੋ ਗਏ। ਤੇ ਅਸੀਂ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਆ ਇੰਜੈਕਸ਼ਨਸ ਵੀ ਰਿਕਵਰ ਕੀਤੇ ਆ, ਗਾਂਜਾ ਵੀ ਰਿਕਵਰ ਕੀਤਾ, ਹੈਰੋਇਨ ਵੀ ਰਿਕਵਰ ਕੀਤਾ। ਉਹ ਪ੍ਰੈਸ ਨੋਟ ਦੇ ਰਾਹੀਂ ਤੁਹਾਨੂੰ ਐਗਜ਼ੈਕਟ ਡਿਟੇਲਸ ਅਸੀਂ ਤੁਹਾਡੇ ਮੀਡੀਆ ਦੇ ਸੱਜਣਾ ਰਾਹੀਂ ਅਸੀਂ ਲੋਕਾਂ ਤੱਕ ਸਾਂਝਾ ਕਰ ਦਾਂਗੇ। ਤੇ ਇਸ ਤੋਂ ਇਲਾਵਾ ਆਉਣੇ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਬਹੁਤ ਜਲਦੀ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੇ ਬੰਦਿਆਂ ਨੇ ਨਸ਼ਾ ਵੇਚ ਕੇ ਚੰਗੀਆਂ ਪ੍ਰਾਪਰਟੀਆਂ ਬਣਾ ਲਈਆਂ ਜਾਂ ਜਿਹੜੀ ਹੈਗੀ ਆ ਕੋਈ ਬਹੁਤ ਆਪਣਾ ਕੋਈ ਪ੍ਰਾਪਰਟੀ ਖਰੀਦ ਲਈ, ਹੋਰ ਇਸ ਤਰ੍ਹਾਂ ਦਾ ਕੁਝ ਵੀ ਕਰ ਲਿਆ, ਉਸ 'ਤੇ ਵੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਨਾਲ ਨਾਲ ਇਹਦੀ ਹੋਏਗੀ। ਤੇ ਇਹਦੇ ਵਿੱਚ ਜਿਹੜਾ ਸਿਵਲ ਪ੍ਰਸ਼ਾਸਨ ਹੈ ਤੇ ਜਿਹੜਾ ਕਮੇਟੀ ਹੈਗੀ ਆ ਸਾਡੀ ਮਿਊਨਿਸਪਲ ਕਮੇਟੀ, ਉਹਦੇ ਨਾਲ ਮਿਲ ਕੇ ਅਸੀਂ ਜਿਹੜੇ ਹੈਗੇ ਆ ਨਾਲ ਮਿਲ ਕੇ ਅਸੀਂ ਇਹਦੇ 'ਤੇ ਬਹੁਤ ਆਉਣੇ ਵਾਲੇ ਸਮਾਂ ਦੇ ਵਿੱਚ ਹੀ ਇਹਦੇ 'ਤੇ ਆਪਾਂ ਕਾਰਵਾਈ ਕਰਾਂਗੇ ਤੇ ਸਖਤੀ ਦੇ ਨਾਲ ਤੇ ਇਹਨੂੰ ਆਪਾਂ ਨਜਿੱਠਾਂਗੇ। ਤੇ ਮੇਰੀ ਇਹੀ ਬੇਨਤੀ ਹੈ ਲੋਕਾਂ ਨੂੰ ਕਿ ਤੁਸੀਂ ਸਾਡਾ ਸਹਿਯੋਗ ਦਿਓ। ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਤੁਹਾਨੂੰ ਜੇ ਕੋਈ ਬੰਦਾ ਵੇਚਦਾ ਉਹਦੇ ਬਾਰੇ ਤੁਹਾਨੂੰ ਮਿਲਦੀ ਹੈ, ਤੁਸੀਂ ਸਾਨੂੰ ਦੱਸੋ, ਆਪਣੇ SHO ਸਾਹਿਬ ਨੂੰ, DSP ਸਾਹਿਬ ਨੂੰ, ਸਾਨੂੰ ਦੱਸੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ। ਤੇ ਜਿਹੜੇ ਬੰਦੇ ਇਹੋ ਜਿਹੇ ਕੰਮਾਂ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਸਾਡੀ ਨਜ਼ਰ ਤੁਹਾਡੇ ਤੇ ਹੈ।
ਬਹੁਤ ਜਲਦੀ ਅਸੀਂ ਤੁਹਾਨੂੰ ਫੜ ਲਾਂਗੇ। ਪਹਿਲੇ ਵੀ ਅਸੀਂ ਫੜਦੇ ਰਹੇ ਹਾਂ, ਲੇਕਿਨ ਉਹ ਬੇਲ ਲੈ ਕੇ ਬਾਹਰ ਆ ਜਾਂਦੇ ਆ। ਉਹਨਾਂ ਨੂੰ ਮੇਰੀ ਇਹੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਹੱਥਾਂ 'ਚ ਆ ਕੇ, ਅਸੀਂ ਬਿਲਕੁਲ ਨਹੀਂ ਬਖਸ਼ਣਾ। There is completely zero tolerance policy for any person ਜਿਹੜਾ ਕਿ ਡਰੱਗ ਟ੍ਰੇਡ ਦੇ ਵਿੱਚ ਇਨਵੋਲਵਡ ਹੈ। ਤੇ ਮੈਨੂੰ ਲੋਕਾਂ ਤੋਂ ਮੇਰਾ ਆਸ਼ਵਾਸਨ ਹੈ ਕਿ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਨੇ, ਬੜੇ ਪੀਸਫੁਲ ਨੇ ਤੇ ਉਹ ਜ਼ਰੂਰ ਜਿਹੜਾ ਹੈਗਾ ਸਾਡਾ ਸਿਵਲ ਪ੍ਰਸ਼ਾਸਨ ਦਾ ਤੇ ਸਾਡਾ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰਨਗੇ, ਤਾਂ ਕਿ ਅਸੀਂ ਇਹ ਗੱਲ ਜਿਹੜਾ ਇੱਕ ਅਸੀਂ ਏਮ ਸੋਚਿਆ, ਇੱਕ ਆਬਜੈਕਟਿਵ ਸੋਚਿਆ, ਉਸ ਨੂੰ ਅਸੀਂ ਇੱਕ ਸਮੇਂ ਸਿਰ ਤਰੀਕੇ ਨਾਲ ਅਸੀਂ ਇਹਨੂੰ ਅਚੀਵ ਕਰ ਲਈਏ।
ਨਸ਼ੇ ਦੇ ਨਾਲ ਸਰ, ਇੰਡਸਟਰੀਅਲ ਏਰੀਏ ਦੇ ਵਿੱਚ ਲੁੱਟਪਾਟ ਦੀਆਂ ਜਿਹੜੀ ਲੇਬਰ ਨਾਲ ਹੁੰਦੀ ਹੈ, ਉਹ ਵੀ ਇੱਕ ਵੱਡੀ ਸਮੱਸਿਆ, ਉਹਦਾ ਸਮਾਧਾਨ?
ਦੇਖੋ ਜੀ, ਅਸੀਂ ਆਪਣੇ ਜਿਹੜੇ SHO ਸਾਹਿਬਾਨ ਹੈ ਤੇ ਜਿਹੜੇ ਆਪਣੇ ਜੀਓ ਸਾਹਿਬਾਨ ਨੇ, DSP ਸਾਹਿਬਾਨ, SP ਸਾਹਿਬਾਨ, ਉਹਨਾਂ ਸਾਰਿਆਂ ਨੂੰ ਅਸੀਂ ਮੇਰੇ ਵੱਲੋਂ ਸਖਤ ਆਦੇਸ਼ ਨੇ। ਪਿੱਛੇ ਜੇ ਵੀ 2 ਦਿਨ ਪਹਿਲੇ ਇੱਕ ਸਨੈਚਿੰਗ ਹੋਈ ਸੀ, ਨਾਲ ਹੀ ਜਿਹੜੇ ਹੈਗੇ ਆ ਉਹ ਦੋਨੋਂ ਬੰਦੇ ਆਪਣੇ ਸਰਹਿੰਦ SHO ਸਾਹਿਬ ਨੇ ਫੜ ਲਏ ਸੀਗੇ। ਤੇ ਬਿਲਕੁਲ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਾਡੀ ਜਿਹੜੀ ਹੈ ਲੇਬਰ ਆਬਾਦੀ, ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਪੁਲਿਸ 24/7 ਅਸੀਂ ਜਿਹੜੇ ਹੈਗੇ ਅਲਰਟ ਨੇ, ਐਕਟਿਵ ਨੇ। ਸਾਡਾ ਪਹਿਲਾ ਫੋਕਸ ਇਹੀ ਹੈ ਕਿ ਅਸੀਂ ਆਪਣੇ ਏਰੀਏ 'ਚ ਇੱਦਾਂ ਦੀ ਵਾਰਦਾਤ ਹੋਣ ਹੀ ਨਾ ਦਈਏ, ਪ੍ਰੀਵੈਂਟਿਵ ਵਾਲੇ ਪਾਸੇ ਚੱਲੀਏ। ਉਹਦੇ ਵਿੱਚ ਅਸੀਂ ਪਲਾਨ ਕੀਤੇ ਹੈ ਕਿ ਜਿਹੜਾ ਮੇਨ GT road ਹੈ ਔਰ ਜਿਹੜੇ ਸੈਂਸਿਟਿਵ ਏਰੀਆਜ਼ ਨੇ ਜਿਹਦੇ ਵਿੱਚ ਇੱਦਾਂ ਦੀ ਵਾਰਦਾਤ ਹੁੰਦੀ ਹੈ, ਉੱਥੇ ਅਸੀਂ ਆਪਣੀ ਨਗਰ ਕੌਂਸਲ ਦੇ ਨਾਲ ਮਿਲ ਕੇ, ਜਿਹੜੀ ਕਮੇਟੀ ਦੇ ਨਾਲ ਮਿਲ ਕੇ ਅਸੀਂ ਉੱਥੇ ਕੈਮਰੇ ਲਾਉਣ ਦਾ ਜਿਹੜਾ ਹੈਗਾ ਇੱਕ ਬਣਾ ਰਹੇ ਨੇ ਪਲਾਨ। ਉੱਥੇ ਅਸੀਂ ਕੈਮਰੇ ਲਾਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਪੁਲਿਸ ਨੂੰ ਮੇਰੀ ਸਖਤ ਹਦਾਇਤ ਹੈ ਕਿ ਆਪਣਾ ਕੋਈ ਵੀ ਸਨੈਚਰ ਹੈ, ਬਿਲਕੁਲ ਬਿਲਕੁਲ ਜ਼ੀਰੋ ਟੋਲਰੈਂਸ ਹੈ, ਬਿਲਕੁਲ ਬਖਸ਼ਣ ਦੀ ਲੋੜ ਨਹੀਂ ਹੈਗੀ, ਉਹਨੂੰ ਨਾਲ ਦੇ ਨਾਲ ਫੜ ਕੇ ਉਹਨੂੰ ਹਵਾਲਾਤ 'ਚ ਦਿਓ। ਤੇ ਅਸੀਂ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਰੱਬ ਨਾ ਕਰੇ ਤੁਹਾਡੇ ਨਾਲ ਵਾਰਦਾਤ ਨਹੀਂ ਅਸੀਂ ਹੋਣ ਦਿੰਦੇ, ਅਸੀਂ ਲੱਗੇ ਹੋਏ ਹਾਂ ਤੇ ਬਟ ਫਿਰ ਵੀ ਜੇਕਰ ਹੁੰਦੀ ਹੈ ਤੇ ਸਾਡੀ ਟੀਮਾਂ, ਸਾਡੇ ਅਫਸਰ 24/7 ਇਸ ਕੰਮ 'ਚ ਲੱਗੇ ਹੋਏ ਆ। ਤੁਸੀਂ ਕਦੇ ਵੀ ਸਾਨੂੰ ਦੱਸੋ, ਅਸੀਂ ਹਾਜ਼ਰ ਹਾਂ। ਇਹ ਕੋਈ ਵਨ ਡੇ ਐਕਸਰਸਾਈਜ਼ ਨਹੀਂ ਹੈਗੀ ਆ, ਇਹ ਲੌਂਗ ਟਾਈਮ ਚੱਲਣਾ ਹੈ ਕੰਮ। ਤੇ ਅਸੀਂ ਇਹਦੇ ਵਿੱਚ ਕਈ ਪਹਿਲੂ ਨੇ। ਇੱਕ ਤੋਂ ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਦੋਨੋਂ ਹੀ ਜਿਹੜੇ ਹੁੰਦੇ ਆ, ਸਪਲਾਈ ਸਾਈਡ ਤੇ ਡਿਮਾਂਡ ਸਾਈਡ, ਦੋਨੋਂ ਪਾਸੇ ਅਸੀਂ ਇਸ ਤੇ ਕੰਮ ਕਰਾਂਗੇ। ਸਪਲਾਈ ਸਾਈਡ ਦੇ ਵਿੱਚ ਜਿਹੜੇ ਬੰਦੇ ਨੂੰ ਵੇਚਦੇ ਆ ਉਹਨਾਂ ਤੇ, ਭਾਵੇਂ ਉਹ ਬਿਗ ਫਿਸ਼ਿਜ਼ ਹੋ, ਵੱਡੇ ਸਮਗਲਰਸ ਹੋ ਜਾਂ ਛੋਟੇ ਪੈਡਲਰਸ ਹੋ, ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਹੜੇ ਬੰਦੇ ਇਹਨੂੰ ਪੀਂਦੇ ਆ ਉਹਨਾਂ ਨੂੰ, because ਉਹ ਬੇਸਿਕਲੀ ਅਕਿਊਜ਼ ਨਹੀਂ ਹੈਗੇ ਆ, ਉਹ ਤਾਂ ਇਹਦੇ ਵਿਕਟਿਮਸ ਨੇ, ਉਹਨਾਂ ਨੂੰ ਅਸੀਂ ਜਿਹੜੇ DC ਮਹਿਕਮੇ ਦੇ, ਸਿਵਲ ਮਹਿਕਮੇ ਦੇ ਨਾਲ, DC madam ਨਾਲ ਸਾਡੀ ਗੱਲ ਚੱਲ ਰਹੀ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਆਪਣੇ ਸਾਰੇ ਡੀ ਐਡਿਕਸ਼ਨ ਸੈਂਟਰਸ ਨੇ, ਰੀਹੈਬਿਲਿਟੇਸ਼ਨ ਸੈਂਟਰਸ ਨੇ, because ਜਿਹੜੇ ਐਡਿਕਟਸ ਨੇ ਅਸੀਂ ਇਹਨਾਂ ਨੂੰ ਸਕਿੱਲ ਟ੍ਰੇਨਿੰਗ ਵੀ ਦੇਣੀ ਹੈ, ਇਹਨਾਂ ਨੂੰ ਵਾਪਸ ਸੁਸਾਇਟੀ ਦੇ ਵਿੱਚ ਕੋਈ ਨਾ ਕੋਈ ਰੋਜ਼ਗਾਰ ਵੀ ਦੇਣਾ ਹੈ, ਕੋਈ ਨਾ ਕੋਈ ਕੰਮਕਾਜ ਵੀ ਕਰਾਉਣਾ ਹੈ। ਤੇ ਜਿਹੜਾ ਡੀ ਐਡਿਕਸ਼ਨ ਦੇ ਵਿੱਚ ਇਹਨਾਂ ਨੂੰ ਅਸੀਂ